ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਸੂਹੀ ਮਹਲਾ ਪੰਜਵਾਂ। ਘਟ ਘਟ ਅੰਤਰ ਤੁਮਹਿ ਬਸਾਰੇ, ਸਗਲ ਸਮਗਰੀ ਸੂਤ ਤੁਮਾਰੇ। ਘਟ ਘਟ ਅੰਤਰ ਤੁਮਹਿ ਬਸਾਰੇ, ਸਗਲ ਸਮਗਰੀ ਸੂਤ ਤੁਮਾਰੇ। ਤੂੰ ਪ੍ਰੀਤਮ ਤੂੰ ਪ੍ਰਾਨ ਅਧਾਰੇ, ਤੁਮ ਹੀ ਪੇਖ ਪੇਖ ਮਨ ਬਿਗਸਾਰੇ। ਰਹਾਉ। ਅਨਿਕ ਜੋਨ ਭ੍ਰਮ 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 ਹਾਰੇ, ਓਟ ਗਹੀ ਅਬ ਸਾਧ ਸੰਗਾਰੇ। ਅਗਮ ਅਗੋਚਰ ਅਲਖ ਅਪਾਰੇ, ਨਾਨਕ ਸਿਮਰੈ ਦਿਨ ਰੈਨਾਰੇ। ਅਗਮ ਅਗੋਚਰ ਅਲਖ ਅਪਾਰੇ, ਨਾਨਕ ਸਿਮਰੈ ਦਿਨ ਰੈਨਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗੁਰਦੇਵ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਪਵਿੱਤਰ ਬਚਨ, ਜੋ ਰਾਗ ਸੂਹੀ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 740 ਪੰਨਿਆਂ ਤੇ ਸੁਸ਼ੋਭਿਤ ਹੈ। ਆਪ ਜੀ ਨੇ ਪਵਿੱਤਰ Hukamnama ਸਰਵਣ ਕੀਤਾ ਹੈ। ਸਗਲ ਗਰੀਬ ਨਵਾਜ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਬਚਨ ਵਿੱਚ ਉਪਦੇਸ਼ ਕਰਦੇ ਨੇ, ਘਟ ਘਟ ਅੰਤਰ ਤੁਮਹਿ ਬਸਾਰੇ। ਐ ਮਾਲਕ ਜੀ, ਤੁਸੀਂ ਹਰ ਘਟ ਵਿੱਚ, ਹਰ ਸਰੀਰ ਦੇ ਹਰ ਹਿਰਦੇ ਵਿੱਚ ਤੁਸੀਂ ਵਸ ਰਹੇ ਹੋ। ਸਗਲ ਸਮਗਰੀ ਸੂਤ ਤੁਮਾਰੇ। ਸਾਰੀ ਜਿਤਨੀ ਸਮਗਰੀ, ਭਾਵ ਕਿ ਜਿਤਨਾ ਸੰਸਾਰ ਤੁਸੀਂ ਉਤਪੰਨ ਕੀਤਾ ਹੋਇਆ ਹੈ, ਇਹ ਸਾਰੇ ਦਾ ਸਾਰਾ ਗਰੀਬ ਨਵਾਜ ਪਾਤਸ਼ਾਹ ਜੀ, ਇਹ ਤੁਸੀਂ ਇੱਕ ਸੂਤਰ ਵਿੱਚ ਪਰੋਇਆ ਹੋਇਆ। ਜਿਵੇਂ ਅਸੀਂ ਮਣਕੇ ਇੱਕ ਮਾਲਾ ਵਿੱਚ ਪਰੋ ਲੈਂਦੇ ਹਾਂ, ਬਿਲਕੁਲ ਹੂਬਹੂ ਇਸੇ ਤਰ੍ਹਾਂ ਨਾਲ ਇਹ ਸਾਰਾ ਤੁਸੀਂ ਇਹ ਜਗਤ ਨੂੰ ਪਰੋ ਕੇ ਰੱਖਿਆ ਹੋਇਆ। ਗੁਰੂ ਕਿਰਪਾਲਤਾ ਕਰੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ, ਅਸੀਂ ਵੀ ਉਸ ਮਾਲਕ ਦੇ ਸੂਤ ਵਿੱਚ ਆਪਣੇ ਆਪ ਨੂੰ ਪਰੋਏ ਹੋਏ ਜਾਣ ਕੇ ਵੀ ਸਾਨੂੰ ਵੀ ਮਾਲਕ ਨੇ ਉਸ ਸੂਤਰ ਵਿੱਚ ਸਾਨੂੰ ਵੀ ਪਰੋਇਆ ਹੋਇਆ। ਤੇ ਜੇ ਸਾਨੂੰ ਵੀ ਸੂਤਰ ਵਿੱਚ ਉਹਨੇ ਪਰੋ ਕੇ ਰੱਖਿਆ, ਤੇ ਇਹਦਾ ਮਤਲਬ ਹੈ ਉਹ ਮਾਲਕ ਸਾਡੇ ਨਾਲ ਵੀ ਉਤਨਾ ਹੀ ਹੈ ਜਿਤਨਾ ਬਾਕੀਆਂ ਨਾਲ ਹੈ। ਇਸ ਕਰਕੇ ਬਾਕੀਆਂ ਨਾਲ ਜਿਤਨੀ ਰਹਿਮਤ ਹੈ, ਅਸੀਂ ਵੀ ਉਤਨੀ ਰਹਿਮਤ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਉਤਨੀ ਹੀ ਸਾਨੂੰ ਰਹਿਮਤ ਪ੍ਰਾਪਤ ਹੈ। ਗੁਰੂ ਕਿਰਪਾਲਤਾ ਕਰੇ ਤਾਂ ਸਾਹਿਬ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।